ਮਸਲਾ ਇਹ ਹੈ ਜੀ, ਪਿਛਲੇ ਕੁਛ 10-15 ਦਿਨਾਂ 'ਚ ਇੱਕ 16/7 ਨੂੰ ਸਕੂਲ ਦੇ ਵਿੱਚ ਵਿਦਿਆਰਥੀਆਂ ਦੇ ਆਪਸੀ ਝਗੜਾ ਹੋਇਆ ਸੀ। ਉਸ ਝਗੜੇ ਨੂੰ ਲੈ ਕੇ ਸਾਡਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚਿਮਨੇ ਵਾਲਾ, ਜੋ ਬੜੇ ਲੰਮੇ ਸਮੇਂ ਤੋਂ ਕਾਫੀ ਬੱਚੇ ਇੱਥੋਂ ਪੜ੍ਹ ਕੇ ਚੰਗੀਆਂ ਪੋਸਟਾਂ 'ਤੇ ਗਏ ਹੈ, ਵਧੀਆ ਸਿੱਖਿਆ ਮਿਲ ਰਹੀ ਹੈ, ਇਸ ਸਕੂਲ ਨੂੰ ਬਦਨਾਮ ਕਰਨ ਲਈ ਕੁਝ ਸ਼ਰਾਰਤੀ ਅਨਸਰਾਂ ਨੇ ਭੜਕਾਊ ਭਾਸ਼ਣ ਦਿੱਤੇ ਔਰ ਇਸ ਸਕੂਲ ਨੂੰ ਬਦਨਾਮ ਕਰਨ ਦਾ ਟੀਚਾ ਮਿੱਥਿਆ ਗਿਆ। ਟੀਚਾ ਇਹ ਸੀ ਵੀ ਸਕੂਲ ਦੇ ਵਿੱਚ ਐਡੀਆਂ ਸੋਹਣੀਆਂ ਬਿਲਡਿੰਗਾਂ, ਆਉਣ ਵਾਲੇ ਸਮੇਂ ਵਿੱਚ ਆਉਣ ਵਾਲੀਆਂ ਸਰਕਾਰਾਂ ਤੋਂ ਸਮੇਂ-ਸਮੇਂ ਤੋਂ ਅਸੀਂ ਇੱਥੇ ਲਗਭਗ 10 ਪਿੰਡਾਂ ਦੇ ਬੱਚੇ ਪੜ੍ਹਦੇ ਆ, ਜੋ ਐਸਸੀ ਪਰਿਵਾਰਾਂ ਦੇ, ਐਸਸੀ ਬੀਸੀ ਪਰਿਵਾਰਾਂ ਦੇ ਬੱਚੇ ਆ, ਇਹ ਸਕੂਲ 'ਚ ਪੜ੍ਹਦੇ ਰਹੇ ਆ। ਔਰ ਕੋਈ ਸ਼ਰਾਰਤੀ ਅਨਸਰ ਰਾਜਨੀਤਿਕ ਤੌਰ 'ਤੇ ਵੀ ਕੁਛ ਸਕੂਲ ਨੂੰ ਟਾਰਗੇਟ ਕਰਦੇ ਰਹੇ ਆ, ਕਿਉਂਕਿ ਉਹ ਆਪਣਾ ਚੇਅਰਮੈਨ ਬਣਾਉਣਾ ਚਾਹੁੰਦੇ ਸੀ। ਔਰ ਐਜ਼ ਪਰ ਰੂਲ ਜੋ ਮੈਡਮ ਪ੍ਰਿੰਸੀਪਲ ਰੇਨੂ ਬਾਲਾ ਜੀ ਇੱਥੇ ਬਤੌਰ ਪ੍ਰਿੰਸੀਪਲ ਦੀ ਅਹੁਦੇ 'ਤੇ ਬਿਰਾਜਮਾਨ ਨੇ ਔਰ ਉਹ ਸਕੂਲ ਦੀ ਦੇਖ ਰੇਖ ਉਹਨਾਂ ਦੀ ਰਹਿਨੁਮਾਈ ਹੇਠ ਵਿੱਚ ਚੱਲ ਰਿਹਾ ਸੀ ਔਰ ਚੇਅਰਮੈਨ ਵੀ ਐਜ਼ ਪਰ ਰੂਲ ਰੈਗੂਲੇਸ਼ਨਾਂ ਦੇ ਅਕੋਰਡਿੰਗ ਬਣਾਏ ਗਏ ਔਰ ਪੰਚਾਇਤਾਂ ਨੂੰ ਵੀ ਇੱਕ ਨੋਟਿਸ ਭੇਜੇ ਗਏ ਕਿ ਤੁਸੀਂ ਆਪਦਾ ਨੁਮਾਇੰਦਾ ਦਿੱਤਾ ਜਾਵੇ। 5 ਸਾਲਾਂ, 10-15 ਸਾਲਾਂ ਦੇ ਵਿੱਚ ਕੋਈ ਵੀ ਪੰਚਾਇਤਾਂ ਵੱਲੋਂ ਨੁਮਾਇੰਦਾ ਨਹੀਂ ਦਿੱਤਾ ਗਿਆ। ਮੇਰੇ ਇਸ ਸਕੂਲ ਦੇ ਵਿੱਚ 4 ਬੱਚੇ ਪੜ੍ਹਦੇ ਆ ਜੀ, ਮੇਰੇ ਆਪਦੇ ਖੁਦ। ਔਰ ਇੱਥੇ ਆਪਦੀਆਂ ਸ਼ੋਹਰਤਾਂ ਲਈ ਕੁਛ ਲੋਕਾਂ ਨੇ ਇੱਥੇ ਬੜਾ ਪ੍ਰੋਟੈਸਟ ਕੀਤਾ ਔਰ ਅਸੀਂ ਸਰਕਾਰ ਔਰ ਪ੍ਰਸ਼ਾਸਨ ਨੂੰ ਤੋਂ ਮੰਗ ਕਰਦੇ ਹਾਂ, ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਵੀ ਸਰਕਾਰ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਔਰ ਸਕੂਲ ਦੇ ਇੱਕ ਵਿੱਦਿਆ ਦਾ ਮੰਦਰ ਹੈ ਔਰ ਉਹਦੇ ਬਰਖਲਾਫ ਔਰ ਗੇਟ ਦੇ ਵਿੱਚ ਜੇ ਕੋਈ ਅੱਜ ਤੋਂ ਬਾਅਦ ਧਰਨਾ ਲਾਊਗਾ ਤਾਂ ਐਸਸੀ ਬੀਸੀ ਸਮਾਜ ਔਰ ਮੈਂ ਮਜ਼੍ਹਬੀ ਸਿੱਖ ਵਾਲਮੀਕ ਭਲਾਈ ਫਰੰਟ ਦੇ ਜ਼ਿਲ੍ਹਾ ਪ੍ਰਧਾਨ ਵੀ ਨਾਲ ਨੇ, ਨਰੇਗਾ ਯੂਨੀਅਨ ਦੇ ਪ੍ਰਧਾਨ ਵੀ ਨਾਲ ਨੇ ਔਰ ਵਾਲਮੀਕ ਭਲਾਈ ਸੰਗਠਨ ਸਾਡੇ ਅੰਮ੍ਰਿਤਸਰ ਸਾਹਿਬ ਤੋਂ ਸਾਡੇ ਸੰਗਠਨ, ਉਹਨਾਂ ਨਾਲ ਵੀ ਗੱਲ ਕਰਾਂਗੇ, ਸਾਡੇ ਸਮਾਜਿਕ ਆਗੂਆਂ ਨਾਲ ਗੱਲ ਕਰਾਂਗੇ। ਔਰ ਜੇ ਕਿ ਅੱਜ ਤੋਂ ਬਾਅਦ ਇਹ ਸਾਡੇ ਸਕੂਲ ਮੰਦਰ ਵਿੱਦਿਆ ਦੇ ਵਿਚਾਲੇ ਕੋਈ ਧਰਨਾ ਲਾਊਗਾ ਤਾਂ ਉਹਦਾ ਫੁੱਲ ਜ਼ੋਰ ਅਸੀਂ ਵਿਰੋਧ ਕਰਾਂਗੇ ਔਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਬਰਖਲਾਫ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਜੀ, ਕੀ ਮਸਲਾ ਜੀ ਤੁਹਾਡਾ?
ਮੈਂ ਜੀ ਮਜ਼੍ਹਬੀ ਸਿੱਖ ਵਾਲਮੀਕ ਭਲਾਈ ਫਰੰਟ ਰਜਿਸਟਰ ਪੰਜਾਬ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ। ਸੋ ਇਹ ਮਸਲਾ ਜੀ ਜਿਹੜਾ ਪਿਛਲੇ 10-12 ਦਿਨ ਤੋਂ ਚੱਲ ਰਿਹਾ, ਭਾਵੇਂ ਇਸ ਸਕੂਲ ਦੇ ਵਿੱਚ ਕੁਝ ਬੱਚਿਆਂ ਦੀ ਆਪਸ ਵਿੱਚ ਲੜਾਈ ਹੋਈ ਸੀ ਜੀ, ਪਰ ਉਸ ਨੂੰ ਢਾਲ ਬਣਾ ਕੇ ਇੱਕ ਸਕੂਲ ਨੂੰ ਟਾਰਗੇਟ ਕੀਤਾ ਗਿਆ ਕਿ ਸਾਰੇ ਦਾ ਸਾਰਾ ਜਿਹੜਾ ਪਲਾਨਿੰਗ ਦੇ ਮੁਤਾਬਕ ਜੀ ਜਿਹੜੀ ਇਹ ਲੜਾਈ ਸਾਰੀ ਕਰਵਾਈ ਗਈ ਆ। ਬਾਹਰੋਂ ਬੰਦੇ ਆਏ ਆ ਜੀ, ਬੁਲਾਏ ਗਏ, ਔਰ ਜਦੋਂ ਬਾਹਰੋਂ ਬੰਦੇ ਇੱਥੇ ਆ ਕੇ ਲੜੇ ਆ ਜੀ ਤੇ ਸਾਡੇ ਪਿੰਡ ਦੇ ਕੁਝ ਬੰਦੇ ਫਿਰ ਮੌਕੇ ਤੇ ਆਏ ਜੀ ਤੇ ਉਹ ਮੁੜ ਕੇ ਬੰਦੇ ਭੱਜ ਗਿਆ ਜੀ। ਇਹ ਅੱਜ ਮੈਨੂੰ ਲੱਗਦਾ ਮੋਟਰਸਾਈਕਲ ਵੀ ਸ਼ਾਇਦ ਜਿਹੜਾ ਉਹ ਬੰਦੇ ਆਏ ਸੀ ਜੀ, ਉਹਨਾਂ ਦਾ ਜਿਹੜਾ ਅੱਜ SHO ਸਾਹਿਬ ਜਿਹੜੇ ਇੱਥੋਂ ਲੈ ਗਏ ਨੇ, ਅੰਗਰੇਜ਼ ਸਿੰਘ ਜੀ, ਜਿਹੜੇ ਉਹ ਬੰਦੇ ਆਏ ਸੀ। ਪਰ ਮੇਨ ਕਾਰਨ ਕੀ ਹੈ ਜੀ, ਇੱਥੋਂ ਦੀ ਮੈਂ ਪਿਛਲੇ ਸਮੇਂ ਦੇ ਵਿੱਚ ਚੇਅਰਮੈਨ ਜਿਹੜਾ ਕਮੇਟੀ ਦਾ ਵੀ ਰਿਹਾ। ਇਹ ਸਾਰੀ ਬਿਲਡਿੰਗ ਸਰ ਤੁਸੀਂ ਆ ਦਿਖਾ ਦਿਓ ਭਾਵੇਂ, ਇਹ ਸਾਰੀ ਜਿਹੜੀ ਬਿਲਡਿੰਗ ਆ, ਇਹ ਸਾਰੀ ਕਮੇਟੀ ਦੇ ਰਾਹੀਂ ਇਹਨਾਂ ਦੇ ਨੀਂਹ ਪੱਥਰ ਰੱਖੇ ਗਏ ਨੇ। ਕਮੇਟੀ ਨੇ ਇਹਨਾਂ ਦੇ ਨੀਂਹ ਪੱਥਰ ਰੱਖ ਕੇ ਇਹਨੂੰ ਸਿਰੇ ਚੜਾਇਆ। ਇਹੀ ਲੋਕ ਜਿਹੜੇ ਅੱਜ ਇਹ ਗੱਲ ਕਰਦੇ ਨੇ ਕਿ ਸਕੂਲ ਦੇ ਵਿੱਚ ਸਾਡੀ ਪੁੱਛ ਪੜਤਾਲ ਨਹੀਂ ਹੁੰਦੀ। ਜੇ ਪੁੱਛ ਪੜਤਾਲ ਸਕੂਲ ਦੀ ਨਹੀਂ ਹੁੰਦੀ ਤਾਂ ਫਿਰ ਜਿਹੜੀ ਇਹ ਨੀਂਹ ਪੱਥਰ ਚੇਅਰਮੈਨ ਤੋਂ ਰਖਵਾਏ ਜਾਂਦੇ ਸੀ ਜਾਂ ਜਿਹੜਾ ਵੀ ਕੰਮ ਇਹ ਕਮੇਟੀ ਨੂੰ ਬੁਲਾ ਕੇ ਇਹਨਾਂ ਨੂੰ ਬਿਲਡਿੰਗ ਨੂੰ ਉਸਾਰਿਆ ਜਾਂਦਾ ਸੀ, ਫਿਰ ਉਹ ਕਿਹਦੀ ਕਮਾਂਡ ਸਰਕਾਰ ਸੀ? ਕਾਰਨ ਕੀ ਸੀ ਕਿ ਜਿਹੜੇ ਪਿੰਡ ਦੇ ਸਰਪੰਚ ਸਾਹਿਬ ਨੇ, ਜਿਹੜੇ ਵੀ ਇਹ ਕਹਿੰਦੇ ਨੇ, ਉਹ ਕਹਿੰਦੇ ਨੇ ਜੀ ਚੇਅਰਮੈਨ ਸਾਡੀ ਮਰਜ਼ੀ ਨਾਲ ਤਾਂ ਸਾਨੂੰ ਬਣਾਇਆ ਜਾਵੇ, ਪਰ ਰੂਲ ਇਹ ਕਹਿੰਦਾ ਕਿ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ ਜੀ, ਉਹਨਾਂ ਦੇ ਹੀ ਚੇਅਰਮੈਨ ਬਣਨੇ ਨੇ ਤੇ ਉਹਨਾਂ ਦੀ ਕਮੇਟੀ ਮੈਂਬਰ ਬਣਨੇ ਨੇ। ਬੱਚੇ ਜੀ ਇੱਥੇ SC ਤੇ BC ਪਰਿਵਾਰਾਂ ਦੇ ਨੇ। ਉਹਨਾਂ ਲੋਕਾਂ ਦੇ, ਜਿੰਨੇ ਲੋਕਾਂ ਦੇ ਤੁਸੀਂ ਬਿਆਨ ਸੁਣੇ ਆ, ਉਹਨਾਂ ਦਾ ਕਿਸੇ ਦਾ ਇੱਕ ਵੀ ਬੱਚਾ ਇੱਥੇ ਨਹੀਂ ਪੜ੍ਹਦਾ। ਜਿਹੜੀ ਗੱਲ ਉਹਨਾਂ ਨੇ ਕਰੀ ਹੈ ਜੀ ਕਿ ਇੱਥੇ ਕਾਪੇ ਲੈ ਕੇ ਘੁੰਮਦੇ ਨੇ, ਇੱਧਰ ਜੀ ਚੌਧਰੀਆਂ ਦੇ ਘਰ ਨੇ, ਇੱਧਰ ਇੱਕ ਰਾਏ ਸਿੱਖਾਂ ਦਾ ਘਰ ਆ, ਨੋਹਾਂ ਧੀਆਂ ਵਾਲੇ ਘਰ ਨੇ। ਇੱਕ ਵੀ ਬੰਦਾ ਇੱਥੇ ਜਿਹੜਾ ਘੁੰਮਦਾ ਨਹੀਂ ਮੈਂ ਕਦੇ ਦੇਖਿਆਗਾ। ਮੈਂ ਵੀ ਇੱਥੇ ਜੀ ਡਿਊਟੀ ਕਰਦਾ 2 ਵਜੇ ਤੋਂ ਬਾਅਦ ਚੌਕੀਦਾਰ ਦੀ। ਜੇ ਫਿਰ ਇੰਨੇ ਘੁੰਮਦੇ ਬੱਚੇ ਤੇ ਅਸੀਂ ਜੀ ਡਿਊਟੀ ਕਿਵੇਂ ਕਰਦੇ ਆ ਇੱਥੇ? ਇੱਥੇ ਆ ਮੁਲਾਜ਼ਮ ਰਹਿੰਦੇ ਨੇ ਸਾਡੇ। ਜੇ ਕਹਿੰਦੇ ਵੀ ਪਿੰਡ ਨੂੰ ਪਹਿਲ ਨਹੀਂ ਦਿੰਦੇ, ਕਿ ਇਹਨਾਂ ਨੇ ਇਹ ਗੱਲ ਕਰੀ, 6 ਮੁਲਾਜ਼ਮ, ਤਿੰਨ ਤਾਂ ਸਾਡੇ ਲੇਡੀਜ਼ ਚਾਚੀ ਤਾਈਆਂ ਨੇ ਜਿਹੜੀਆਂ ਉਹ ਆਂਗਣਵਾੜੀ ਦੇ ਵਿੱਚ ਕੰਮ ਕਰਦੀਆਂ ਨੇ, ਦੋ ਜਿਹੜੀਆਂ ਲੇਡੀਜ਼ ਸਾਡੇ ਨੇ ਇੱਥੇ ਪਰਮਾਨੈਂਟ ਪੱਕੀਆਂ ਸੇਵਾਦਾਰ ਦੇ ਕੰਮ ਕਰਦੀਆਂ ਨੇ। ਜੇ ਪਹਿਲ ਨਹੀਂ ਦਿੰਦੇ ਤੇ ਫਿਰ ਬੱਚੇ ਕਿਹਦੇ ਨੇ? ਕਿਉਂਕਿ ਜੀ ਪਹਿਲ ਉਹ ਇਸ ਕਰਕੇ ਕਹਿੰਦੇ ਨੇ ਕਿਉਂਕਿ ਸਾਡੇ ਮੁਤਾਬਕ ਕੰਮ ਹੋਣਾ ਚਾਹੀਦਾ, ਕਿਉਂਕਿ ਇਹਨਾਂ ਜਿਨ੍ਹਾਂ ਨੂੰ ਜੀ ਆਪਦੀ ਆਦਤ ਬਣੀ ਹੁੰਦੀ ਹੈ ਸਿਸਟਮ ਦੀ ਕਿ ਸਾਡਾ ਸਾਰਾ ਕੁਝ ਹਿੱਸੇਦਾਰੀਆਂ ਹੋਣ। ਜੇ ਹੁਣ ਇਹ ਗੱਲ ਕਹਿੰਦੇ ਨੇ ਕਿ ਇੱਕ ਇਹਨਾਂ ਨੇ ਹੋਰ ਇਲਜ਼ਾਮ ਲਾਇਆ, ਕਹਿੰਦੇ ਜੀ ਸਾਡੀ ਪੁੱਛ ਪੜਤਾਲ ਨਹੀਂ ਹੁੰਦੀ, ਇਹਦੀ ਜ਼ਿੰਮੇਦਾਰ ਮੈਡਮ ਆ। ਪਰ ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਮੀਡੀਆ ਨੂੰ ਤੇ CID ਨੂੰ, ਜਿਹੜਾ ਪਿੰਡਾਂ ਦੇ ਵਿੱਚ ਚਿੱਟਾ ਵਿਕਦਾ ਜਾਂ ਗੋਲੀਆਂ ਵਿਕਦੀਆਂ ਨੇ, ਇਹ ਭਾਵੇਂ ਦੋਨੇ ਪਿੰਡ ਨੇ, ਉਹਨਾਂ ਦੇ ਜ਼ਿੰਮੇਦਾਰ ਫਿਰ ਕੌਣ ਆ? ਉਹ ਵੀ ਜਾਂਚ ਕੀਤੀ ਜਾਵੇ। ਤੇ ਔਰ ਮੈਂ ਕਹਿਣਾ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਮਜ਼੍ਹਬੀ ਸਿੱਖ ਵਾਲਮੀਕ ਭਲਾਈ ਫਰੰਟ ਰਜਿਸਟਰਡ ਪੰਜਾਬ, ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਮੋਹਾਲੀ, ਅਸੀਂ ਸਾਰੀਆਂ 80 ਜਥੇਬੰਦੀਆਂ, ਰੰਗਰੇਟਾ ਜਥੇਬੰਦੀਆਂ ਦੇ ਤੱਕ ਇਹ ਗੱਲ ਪਹੁੰਚਾਵਾਂਗੇ। ਔਰ ਜੇਕਰ ਇਹ ਧਰਨਾ ਦੁਬਾਰੇ ਲੱਗੂਗਾ ਤੇ ਬਰਾਬਰ ਹੀ ਇਹਨਾਂ ਦੇ ਧਰਨਾ ਲਾ ਕੇ ਤੇ ਇਸ ਸਕੂਲ ਦੇ ਹੱਕ ਦੇ ਵਿੱਚ ਖੜਾਂਗੇ। ਅਸੀਂ ਆਪਣੇ ਸਕੂਲ ਨੂੰ ਬਦਨਾਮ ਨਹੀਂ ਹੋਣ ਦਿਆਂਗੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਇਹਨਾਂ ਨੇ ਧਰਨੇ ਲਾਏ ਆ, ਇੱਥੇ ਦਹਿਸ਼ਤ ਦਾ ਮਾਹੌਲ ਬਣ ਗਿਆ। ਬੱਚਿਆਂ ਦੇ ਅੰਦਰ ਇਹ ਚੀਜ਼ ਹੋ ਗਈ ਆ ਕਿ ਮਾੜੀ ਜੀ ਗੱਡੀ ਦੇਖਦੇ ਆ, ਉਹ ਕਹਿੰਦੇ ਧਰਨਾ, ਉਹ ਕਹਿੰਦੇ ਧਰਨਾ। ਕੀ ਇਹ ਮੰਦਰ ਜਿਹੜਾ ਗੁਰੂ ਘਰ ਤੋਂ ਘੱਟ ਹੈ? ਜੇ ਇੱਥੇ ਧਰਨੇ ਮੁਜ਼ਾਹਰੇ ਦੇ ਹੋਣਗੇ ਤੇ ਸਾਡੇ ਬੱਚੇ ਕਿਵੇਂ ਪੜ੍ਹਨਗੇ? ਕਿਉਂਕਿ ਇਹ ਸਾਡਾ ਭਵਿੱਖ ਆ। ਅਸੀਂ ਤਾਂ ਸਕੂਲ ਨੂੰ ਅਪਗ੍ਰੇਡ ਕਰਨ ਦੀਆਂ ਗੱਲਾਂ ਕਰਦੇ ਨੇ, ਪਰ ਕੁਝ ਸ਼ਰਾਰਤੀ ਅਨਸਰ ਇਹਨੂੰ ਬਹੁਤ ਨੀਵਾਂ ਦਿਖਾਉਂਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਜੇ ਇੱਥੋਂ ਬੱਚੇ ਪੜ੍ਹਨਗੇ, ਇਹ ਲਿਖਣਗੇ ਤੇ ਅਫਸਰ ਬਣਨਗੇ। ਉਹ ਨਹੀਂ ਚਾਹੁੰਦੇ ਕਿ ਇਹਨਾਂ ਦੇ ਬੱਚੇ ਪੜ੍ਹਨ। ਇਸ ਕਰਕੇ ਅਸੀਂ ਉਹਨਾਂ ਸਾਰੀਆਂ ਖਬਰਾਂ ਦਾ ਖੰਡਨ ਕਰਦੇ ਹਾਂ ਔਰ ਸਕੂਲ ਦੇ ਹੱਕ ਦੇ ਵਿੱਚ ਖੜੇ ਹਾਂ। ਬਾਕੀ ਸਾਡੇ ਸਾਰਾ ਸਟਾਫ ਆ।
ਹੈਲੋ, ਹਾਂਜੀ, ਤੁਸੀਂ ਜਿਹੜੇ ਪਿਛਲੇ ਦਿਨੀ ਇੱਥੇ ਧਰਨਾ ਲੱਗਿਆ ਸੀ, ਉਹਦੇ ਵਿੱਚ ਲੜਾਈ ਵਗੈਰਾ ਹੋਈ ਸੀ, ਉਹਦੇ ਜਿਹੜਾ ਮੋਟਰਸਾਈਕਲ ਵਗੈਰਾ ਸੁਣਿਆ ਤੁਹਾਡੇ ਘਰ ਛੱਡ ਗਏ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਕੀ ਤੁਹਾਡਾ ਵਿੱਚ ਆਉਂਦਾ?
ਅਸੀਂ ਇਹ ਕਹਿਣਾ ਚਾਹੁੰਦੇ ਵੀ 8-10 ਦਿਨ ਉਸ ਦਿਨ ਧਰਨੇ ਵਾਲੇ ਦਿਨ ਮੁੰਡਾ ਮੇਰਾ ਹੈਗਾ ਸੀ ਘਰੇ, ਮੈਂ ਨਹੀਂ ਸੀ, ਤੇ ਮੋਟਰਸਾਈਕਲ ਘਰੇ ਠਾਲ ਲਿਆ। ਮੁੰਡਾ ਚੱਲਿਆ ਸੀ ਜਵਾਕਾਂ ਨੂੰ ਲੈਣ ਤੋਂ ਛੁੱਟੀ ਤੋਂ ਬਾਅਦ। ਇਹ ਮੋਟਰਸਾਈਕਲ ਉੱਥੋਂ ਚੱਕਿਆ ਉਹਨਾਂ ਤੇ ਉੱਥੇ ਲਿਆ ਤੇ ਉਹਨੇ ਬੰਦੇ ਨੇ ਠੱਲ ਦਿੱਤਾ। ਇਹਨੇ ਆਖਿਆ ਚੱਲ ਉੱਥੇ ਠੱਲ ਦੇ। ਠੱਲਣ ਦੇ ਕਰ ਤੇ ਅੱਜ ਐਸੇ ਆਈ ਜੀ ਆਏ ਨੇ ਤੇ ਮੋਟਰਸਾਈਕਲ ਚਾਹੇ ਰਿਪੋਰਟ ਗਈ ਚਾਹੇ ਕਿਵੇਂ ਵੀ, ਉਹ ਆਖਦੇ ਘਰੇ ਪਿਆ ਸੀ। ਉਹ 10 ਦਿਨ ਹੋਏ ਨੇ ਲੈਣ ਨਹੀਂ ਆਏ ਤੇ ਹੁਣ ਕੱਲ੍ਹ ਪਰਸੋਂ ਆ ਗਏ ਤੇ ਹੁਣ ਉਹਨਾਂ ਨੇ ਮੋਟਰਸਾਈਕਲ ਰਿਪੋਰਟ ਗਈ ਤਾਂ ਇਹਨਾਂ ਨੂੰ ਬੁਲਾਇਆ ਸੀ ਵੀ ਮੋਟਰਸਾਈਕਲ ਅਸੀਂ ਚੁਆ ਦਿੰਦੇ। ਤੂੰ ਮੋਟਰਸਾਈਕਲ ਐਸਾ ਹੀ ਆ ਤੇ ਆ ਤੇ ਘਰ ਉਹ ਸਾਡੇ ਲੈ ਗਿਆ। ਉਹਨੇ ਇਹ ਲੈ ਕੇ ਆ ਦਾ ਨੰਬਰ ਦੇ ਗਿਆ ਆ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਸਾਡਾ ਆਹ ਗਾ ਘਰ ਸਾਡਾ।
ਨਾਲ ਹੀ ਨਾਲ ਬਿਲਕੁਲ ਰਹਿੰਦੀ।
ਮੋਟਰਸਾਈਕਲ ਵਾਲੇ ਦਾ ਕਿਹੜਾ ਪਿੰਡ ਹੈ?
ਉਹ ਖੱਟਿਆਂ ਵਾਲੇ ਦੇ ਦੱਸਦੇ ਸੀ।
ਕੀ ਨਾਂ ਕੀ ਉਹਨਾਂ ਨੂੰ ਜਾਣਦੇ ਤੁਸੀਂ?
ਨਾ ਨਹੀਂ ਉਹਨਾਂ ਦੱਸਿਆ ਆਦਾ।
ਤੁਸੀਂ ਜਾਣਦੇ ਉਹਨਾਂ ਨੂੰ ਚੰਗੀ ਤਰ੍ਹਾਂ?
ਨਹੀਂ ਨਹੀਂ, ਅਸੀਂ ਜਾਣਦੇ ਹੀ ਨਹੀਂ ਉਹਨਾਂ ਨੂੰ। ਮੁੰਡਾ ਮੇਰੇ ਨੂੰ ਬਸ ਕਹੇ ਤੇ ਬਸ ਰੱਖ ਗਏ ਤੇ ਉਹ ਦਿਨ ਪਰਸੋਂ ਆ ਗਏ ਨੇ ਤੇ ਅੱਜ ਕੱਲ ਇੱਥੇ ਮੁੰਡੇ ਕੋਲ ਗਏ ਤੇ ਅੱਜ ਤਾਂ ਐਸਾ ਹੀ ਆਇਆ ਨਾ।
ਅੱਜ ਕੌਣ ਆਇਆ ਸੀ ਲੈਣ ਵਾਸਤੇ? ਤੇ ਉਹਨਾਂ ਦੇ ਨਾਲ ਜਿਹੜਾ ਕੋਈ ਹੋਰ ਕੋਈ ਆਇਆ ਸੀ?
ਹੋਰ ਆਇਆ ਤਾਂ ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਤਾਂ ਕੋਲ ਹੈ ਹੀ ਨਹੀਂ ਸੀ। ਆ ਮੁੰਡਾ ਹੈਗਾ ਸੀ, ਉਹ ਖਰੇ ਇੱਥੇ ਹੈਗਾ ਕਿ ਵਿਆਹ ਚਲਾ।
ਫੋਨ ਕਿਹਦਾ ਆਇਆ ਸੀ ਤੁਹਾਨੂੰ?
ਫੋਨ ਆਇਆ ਸੀ ਚੱਕ ਪੱਖੀਓ ਕੱਲ ਸ਼ਾਮ ਦਾ, ਪ੍ਰਧਾਨ ਉੱਥੋਂ ਜੱਟਾਂ ਸਿੱਖਾਂ ਦਾ। ਉਹਨਾਂ ਨੇ ਕੀਤਾ ਸੀ ਵੀ ਬੰਦੇ ਮੇਰੇ ਕੋਲ ਆਏ ਖੜੇ ਨੇ ਤੇ ਮੋਟਰਸਾਈਕਲ ਤੁਸੀਂ ਦੇ ਦਿਓ ਮੁੰਡੇ ਨੂੰ ਕਹੇ ਤੇ ਮੈਂ ਉੱਥੋਂ ਚੱਲਿਆ ਤੇ ਅੱਗੇ ਆ ਗਿਆ। ਮੈਂ ਉਹਦਾ ਫੋਟੋ ਕਰਾਂ ਦਾ ਵੀ ਮੋਬਾਈਲ ਲੈ ਤੇ ਮੁੰਡੇ ਕੋਲੋਂ ਤੇ ਮੈਂ ਉਹ ਆਏ ਨਹੀਂ ਰਾਤ, ਇਹਨਾਂ ਨੂੰ ਬੁਲਾਇਆ, ਇਹਨੂੰ ਬੁਲਾਇਆ, ਬੰਦੇ ਅਸੀਂ ਵਾਹਵਾ ਜੁੜ ਗਏ ਤੇ ਰਾਤ ਨੂੰ ਉਹ ਨਹੀਂ ਆਏ। ਆਏ ਵੀ ਪੀਤੀ ਖਾਧੀ ਚ ਹੁਣ ਨਹੀਂ ਆ ਰਹੇ, ਸਵੇਰੇ 9 ਵਜੇ ਆਉਣਾ। ਆਹ ਗੱਲ।
ਚਲੋ ਠੀਕ ਹੈ ਜੀ।
ਨਹੀਂ।
ਵਧੀਆ ਚੱਲਦਾ।
ਸਕੂਲ ਦੇ ਵਿੱਚ ਪੜ੍ਹਾਈ ਕਿਵੇਂ ਚੱਲ ਰਹੀ ਹੈ ਤੁਹਾਡੀ?
ਵਧੀਆ ਚੱਲ ਰਹੀ ਹੈ ਜੀ ਪੜ੍ਹਾਈ, ਬਹੁਤ ਵਧੀਆ ਚੱਲਦੀ ਹੈ। ਬੱਚੇ ਵਧੀਆ ਪੜ੍ਹਦੇ ਨੇ। ਅਸੀਂ ਵੀ ਰਹਿੰਦੇ ਹਾਂ, ਅਸੀਂ ਵੀ ਪੂਰੀ ਨਿਗਾਹਦਾਨੀ ਕਰਦੇ ਬੱਚਿਆਂ ਦੀ, ਬੱਚਿਆਂ ਦੀ ਵੀ ਕਰਦੇ, ਬੱਚਿਆਂ ਦੀ ਵੀ ਕਰਦੇ। 2 ਵਜੇ ਤੱਕ ਅਸੀਂ ਰਹਿੰਦੇ, 2 ਵਜੇ ਤੋਂ ਬਾਅਦ ਹੀ ਚਲੇ ਜਾਂਦੇ ਹਾਂ। ਸਾਡਾ ਮਤਲਬ ਅਸੀਂ ਮਿਡ ਡੇ ਮੀਲ ਵਾਲੀ ਰੋਟੀ ਦਾ ਕੰਮ ਕਰਦੇ ਹਾਂ।
ਠੀਕ ਹੈ। ਕੀ ਨਾਮ ਤੁਹਾਡਾ?
ਉਹਨਾਂ ਚੱਕ ਅਸੀਂ ਪੂਰੀ ਸਾਡੀ ਹੈ ਮਨਜੀਤ ਕੌਰ ਜੀ।
ਇਹ ਜਿਹੜਾ ਧਰਨਾ ਲੱਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਮੇਰੀ ਡਿਊਟੀ ਗੇਟ 'ਤੇ ਹੁੰਦੀ 2 ਵਜੇ ਤੱਕ। ਵੀ ਲੜਾਈ ਜੋ ਵੀ ਸੀ ਮਸਲਾ ਬਾਹਰ ਸੀਗਾ, ਪਰ ਸਕੂਲ ਨੂੰ ਤਾਂ ਐਵੇਂ ਬਦਨਾਮ ਹੀ ਕੀਤਾ ਗਿਆ ਜੀ। ਇੱਦਾਂ ਦਾ ਕੁਝ ਵੀ ਨਹੀਂ ਸੀ। ਸਾਨੂੰ ਪ੍ਰਿੰਸੀਪਲ ਸਾਹਿਬ ਤੋਂ ਵੀ ਕੋਈ ਸ਼ਿਕਾਇਤ ਨਹੀਂ ਗੀ।